ਓਪਨ ਡੋਰ ਚਰਚ ਅਤੇ ਇਸਾਈ ਭਾਈਚਾਰੇ ਵੱਲੋਂ ਅੱਜ ਕਪੂਰਥਲਾ ਦੇ ਐਸਐਸਪੀ ਨੂੰ ਮਿਲਿਆ ਗਿਆ ਜਿੱਥੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਚਰਚ ਦੇ ਪਾਸਟਰ ਹਰਪ੍ਰੀਤ ਦਿਓਲ ਦੇ ਖਿਲਾਫ ਇੱਕ ਵਿਅਕਤੀ ਵੱਲੋਂ ਭਾਂਡਾ ਪ੍ਰਚਾਰ ਕੀਤਾ ਜਾ ਰਿਹਾ ਹੈ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਸਾਡੇ ਪਾਸਟਰ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਇਸਾਈ ਭਾਈਚਾਰੇ ਤੇ ਓਪਨ ਡੋਰ ਚਰਚ ਭਾਈਚਾਰੇ ਵਿੱਚ ਬਹੁਤ ਰੋਸ ਹੈਗਾ ਤੇ ਉਹਨਾਂ ਨੇ ਇੱਕ ਮੈਮੋਰੈਂਡਮ ਜੋ ਐਸਐਸਪੀ ਪੂਰਥਲਾਣੂ ਦਿੱਤਾ ਕਿ ਉਸ ਇਲਾਕੇ ਤੇ ਜਿਹੜਾ ਉਹ ਬੰਦਾ ਹੈ ਜਿਹੜਾ ਉਹਨਾਂ ਦੇ ਪਾਸਟਰ ਹਰਪ੍ਰੀਤ ਸਿੰਘ ਦਿਓਲ ਦਾ ਬਦਨਾਮ ਕਰ ਰਿਹਾ ਝੂਠਾ ਪ੍ਰਚਾਰ ਕਰ ਰਿਹਾ ਉਹਦੇ ਤੇ ਬਣਦੀ ਕਾਰਵਾਈ ਹੈ ਜਿਹੜੀ ਕੀਤੀ ਜਾਵੇ ਜੀ ਐਸਐਸਪੀ ਸਾਹਿਬ ਨੂੰ ਅਸੀਂ ਬੜੇ ਸੂਝਵਾਨ ਤਰੀਕੇ ਨਾਲ ਜਿਵੇਂ ਸਾਨੂੰ ਪਾਸਟਰ ਹਰਪ੍ਰੀਤ ਦਿਓਲ ਜੀ ਸਾਨੂੰ ਗਾਈਡ ਕਰਦੇ ਰਹਿੰਦੇ ਨੇ ਅਸੀਂ ਬੜੇ ਸ਼ਾਂਤਮਈ ਰਹਿਣ ਵਾਲੇ ਲੋਕ ਆ ਅਸੀਂ ਸ਼ਾਂਤਮਈ ਦੇ ਨਾਲ ਐਸਐਸਪੀ ਸਾਹਿਬ ਨੂੰ ਉਹ ਮੰਗ ਪੱਤਰ ਦਿੱਤਾ ਸੀ ਤੇ ਜਿੰਦੇ ਵਿੱਚ ਐਸਐਸਪੀ ਸਾਹਿਬ ਨੇ ਬੜੇ ਅੱਛੇ ਤਰੀਕੇ ਦੇ ਨਾਲ ਉਹਨਾਂ ਨੇ ਸਾਨੂੰ ਇੱਕ ਵਿਸ਼ਵਾਸ ਲਾਇਆ ਵੀ ਇਹ ਜਿਹੜੇ ਇਨਸਾਨ ਉਹ ਬਖਸ਼ੇ ਨਹੀਂ ਜਾਣਗੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਹਿਣੀ ਚਾਹਣਾ ਵੀ ਉਹਨਾਂ ਦੇ ਇੱਕ ਵੀਡੀਓਗ੍ਰਾਫੀ ਉਹਨਾਂ ਨੇ ਇੱਕ ਚੈਨਲ ਦੇ ਉੱਤੇ ਚਲਾਈ ਹੈ ਜਿੰਦੇ ਉੱਤੇ ਉਹ ਕਹਿ ਰਹੇ ਨੇ ਕਿ ਸਾਡੇ ਉੱਤੇ ਕਈ ਪਾਸਟਰ ਐ ਜਿਨ੍ਹਾਂ ਨੇ ਹਮਲਾ ਕੀਤਾ ਤੇ ਜਿੰਨਾਂ ਦੇ ਉੱਤੇ ਹਮਲਾ ਹੁੰਦਾ ਹੁੰਦਾ ਜੀ ਉਹ ਬੰਦਾ ਡਰਦਾ ਤੇ ਆਪਦੀ ਜਾਨ ਨੂੰ ਸੇਵ ਕਰਦਾ ਹੁੰਦਾ ਉਸ ਵੀਡੀਓ ਦੇ ਵਿੱਚ ਸਰਾ ਸਰ ਬੰਦਾ ਉਹ ਦੂਜਿਆਂ ਤੇ ਦੋਸ਼ ਲਾ ਰਿਹਾ ਤੇ ਕੁੱਟਣ ਨੂੰ ਤੇ ਮਾਰਨ ਨੂੰ ਪੈ ਰਿਹਾ ਉਸ ਵੀਡੀਓ ਦੇ ਵਿੱਚ ਧਿਆਨ ਨਾ ਦੇਖਿਆ ਜਾਵੇ ਤੇ ਜੜੋ ਇਹੋ ਜਿਹੇ ਜਿਹੜੇ ਲੋਕ ਹੁੰਦੇ ਨੇ ਮਸੀਹਤ ਦੇ ਨਾਮ ਨੂੰ ਤੁਸੀਂ ਦੇਖਿਆ ਪਿਛਲੇ ਸਮੇਂ ਵਿੱਚ ਵੀ ਜਿਹੜਾ ਵੀ ਉੱਠਦਾ ਮਸੀਹਤ ਨੂੰ ਟਾਰਗੇਟ ਕਰਦਾ ਕਿਉਂਕਿ ਅਸੀਂ ਉਹਨਾਂ ਵਾਂਗੂ ਨਹੀਂ ਐ ਵੀ ਅਸੀਂ ਜਾ ਕੇ ਉਹਨੂੰ ਘਰੋਂ ਫੜ ਲਈਏ ਕੁੱਟ ਮਾਰ ਕਰੀਏ ਅਸੀਂ ਸ਼ਾਂਤ ਰਹਿਣ ਵਾਲੇ ਲੋਕ ਆ ਪਰ ਅੱਜ ਦਾ ਜਿਹੜਾ ਸਮੇਂ ਹੈ ਹਰ ਇੱਕ ਹੀ ਉੱਠ ਕੇ ਮਸੀਹ ਨੂੰ ਟਾਰਗੇਟ ਕਰਦਾ ਔਰ ਅਸੀਂ ਮੈਂ ਬਟਿੰਡੇ ਤੋਂ ਚੱਲ ਕੇ ਆਇਆ ਤੇ ਜਿਸ ਹਰਪ੍ਰੀਤ ਜੌਲਦੀ ਦੀ ਛਭੀ ਅੱਛੀ ਹੈ ਉਹਨਾਂ ਨੇ ਸਾਨੂੰ ਪ੍ਰੇਮ ਮੁਹੱਬਤ ਕਰਨਾ ਸਿਖਾਇਆ ਉਹਨਾਂ ਦੇ ਪ੍ਰੇਮ ਦੇ ਸਦਕਾ ਅਸੀਂ ਇੱਥੇ ਅੱਜ ਖੜੇ ਆਂ ਜਿਹੜੀ ਉਹਨਾਂ ਨੇ ਮਾਨਯੋਗ ਅਦਾਲਤ ਵਿੱਚ ਰੈਕ ਪਾਈ ਹੈ ਤਾਂ ਉਹ ਕਿਹੜੇ ਆਧਾਰ ਤੇ ਪਾਈ ਗਈ ਕਿਉਂਕਿ ਐਸੈਪਟ ਹਾਈ ਕੋਰਟ ਦੇ ਅਧੀ ਦੇ ਐਸੈਪਟ ਤੋਂ ਨਹੀਂ ਗਈ ਰੱਖੀ ਉਹ ਉਹ ਤਾਂ ਜੀ ਫਰਦਰ ਇਨਫੋਰਮੇਸ਼ਨ ਹੈ ਜੀ ਜਿਹੜੀ ਹਾਈ ਕੋਰਟ ਦਾ ਉਹਨਾਂ ਨੇ ਸਮਾਂ ਖਰਾਬ ਹੀ ਕੀਤਾ ਜੀ ਉਹਦੇ ਵਿੱਚ ਕੋਈ ਜਿਹੜੀ ਉਹਨਾਂ ਨੇ ਪਟੀਸ਼ਨ ਜਿਹੜੀ ਉਹਨਾਂ ਨੇ ਪਾਈ ਹੈ ਉਹ ਫਰਦਰ ਸਮਾਂ ਹੀ ਖਰਾਬ ਕੀਤਾ ਹਾਈ ਕੋਰਟ ਦਾ ਔਰ ਮੈਨੂੰ ਵਿਸ਼ਵਾਸ ਹੈ ਔਰ ਸਾਨੂੰ ਭਰੋਸਾ ਆਪਣੀ ਹਾਈ ਕੋਰਟ ਦੇ ਉੱਤੇ ਸੁਪਰੀਮ ਕੋਰਟ ਦੇ ਉੱਤੇ ਜਿਹੜੀ ਉਹਨਾਂ ਨੇ ਜੋ ਗੱਲਾਂ ਪਾਈਆਂ ਨੇ ਉਹ ਬਿਲਕੁਲ ਸਰਾ ਕੋਈ ਸਿਰ ਕੋਈ ਮੂੰਹ ਹੋਈ ਨਹੀਂ ਉਸ ਗੱਲ ਦਾ ਜਿਹੜੀ ਉਹਨਾਂ ਕਰਨਾ ਦਿਓ ਜਿਹਦੀ ਉੱਤੇ ਫੋਟੋ ਹੈ ਜਿਹੜੀ ਉਹਨਾਂ ਨੇ ਚੱਕ ਕੇ ਇੱਕ ਰੈਲੀ ਸਾਡੀ ਸ਼ੋਭਾ ਯਾਤਰਾ ਜਿਹੜੀ ਆਏ ਸਾਲ ਹੁੰਦੀ ਹੈ ਉਹਨਾਂ ਨੇ ਚੱਕ ਕੇ ਉਹ ਫੋਟੋਆਂ ਲਾਈਆਂ ਨੇ ਇੱਥੇ ਡਿਫਰਮੇਸ਼ਨ ਵੀ ਕਰ ਰਹੇ ਸੀ ਬਿਲਕੁਲ ਜੀ ਅੰਡਰ ਸੈਕਸ਼ਨ 63 ਦੇ ਅਧਾਰ ਦੇ ਫਾਰਜ਼ ਦੇ ਅਧਾਰ ਤੇ ਅਸੀਂ ਕਰ ਰਹੇ ਹਾਂ ਕਾਰਨ ਕੀ ਹੈ ਕਿ ਪਾਸਟਰ ਹਰਪੀ ਦੋਲ ਨੂੰ ਟਾਰਗੇਟ ਕਰ ਰਹੇ ਨੇ ਦੇਖੋ ਜੀ ਅੱਜ ਕੱਲ ਜਿੰਨੂੰ ਵੀ ਕਿਸੇ ਨੂੰ ਫੇਮ ਚਾਹੀਦੀ ਹੈ ਸੌਫਟ ਕਾਰਨ ਜਿਨ੍ਹਾਂ ਨੇ ਅੱਛੀ ਛਵੀ ਹੈ ਲੋਕ ਉਹਨੂੰ ਹੀ ਫੜਦੇ ਨੇ ਕਿਉਂਕਿ ਜੇ ਬੁਰੇ ਲੋਕਾਂ ਨੂੰ ਫੜਦੇ ਹਨ ਉਹਨਾਂ ਨੂੰ ਪਤਾ ਵੀ ਸਾਡੇ ਚਾਰਕਤਾਂ ਹੋਂਤੇ ਮਾਰਨੀਆਂ ਨੇ ਤੇ ਉਹਨਾਂ ਤੋਂ ਕੋਲ ਨਹੀਂ ਜਾਂਦੇ ਨੇ ਉਹਨਾਂ ਨੂੰ ਸੌਫਟ ਟਾਰਗੇਟ ਕਰਦੇ ਨੇ ਜਿਹੜੇ ਸੱਚੇ ਨੇ ਇਮਾਨ ਦੇ ਔਰ ਸ਼ਰੀਫ ਨੇ ਉਹਨਾਂ ਨੂੰ ਲੋਕ ਟਾਰਗੇਟ ਕਰਕੇ ਆਪਣੀ ਫੇਮ ਨੂੰ ਪਾਣਾ ਚਾਹੁੰਦੇ ਨੇ ਆਪਣੀ ਅਫੀਸ਼ੀਅਲ ਨੀ ਉਹ ਕਰਾਂਗੇ ਜੀ ਅਸੀਂ ਅਸੀਂ ਹੁਣ ਐਸਐਸਪੀ ਸਾਹਿਬ ਨੂੰ ਦਿੱਤਾ ਇਸ ਤੋਂ ਬਾਅਦ ਜੋ ਵੀ ਅਸੀਂ ਛੱਡਣਾ ਨਹੀਂ ਹੈ ਐਸੇ ਬੰਦਿਆਂ ਨੂੰ ਕਿ ਕੱਲ ਨੂੰ ਕੋਈ ਹੋਰ ਖੜਾ ਹੋਏਗਾ ਐਸਐਸਪੀ ਸਾਹਿਬ ਨੂੰ ਮਿਲਿਆ ਤੇ ਮੰਗ ਪੱਤਰ ਦਿੱਤਾ ਹੈ ਕਿ ਹੁਣ ਜੀ ਵਿਸ਼ਵਾਸ ਕੀਤਾ ਹੈ ਐਸਐਸਪੀ ਸਾਹਿਬ ਨੇ ਆਖਿਆ ਵੀ ਜੋ ਕਾਨੂੰਨੀ ਕਾਰਵਾਈ ਜੋ ਤੁਹਾਡੇ ਭਾਵਨਾਵਾਂ ਉਨ ਠੇਸ ਪਹੁੰਚੇ ਸੀ ਉਸ ਵਿਸ਼ੇ ਤੇ ਇਹਨਾਂ ਦੇ ਉੱਤੇ ਕਦੋਂ ਦੀ ਕਾਨੂੰਨੀ ਕਾਰਵਾਈ ਕਰੀ ਜਾਏ ਔਰ ਇਹ ਬੰਦੇ ਦੇ ਪਹਿਲਾਂ ਵੀ ਕੰਪਲੇਂਟਸ ਆਪਣੇ ਬੇਟੇ ਨੂੰ ਪਾਣੀ ਵਾਲੇ ਟੈਂਕੀ ਤੇ ਚੜਾਤਾ ਤੇ ਉਸ ਤੋਂ ਬਾਅਦ ਬਿਆਨ ਦਿੰਦਾ 1.500 ਰੁਪਏ ਦੀਆਂ ਹਰਦਾ ਜੀ ਅੱਜ ਐਸਫੀ ਦਫ਼ਤਰ ਸਮੂਹ ਉਸਤਨ ਭਾਈ ਚਲਾ ਗਿਆ ਮੰਗ ਪੱਤਰ ਦੇਣ ਕੀ ਮਾਮਲਾ ਹੋ ਇੱਕ ਮੈਂ ਤੇ ਉਹਨੂੰ ਅਖੌਤੀ ਕਹੂੰਗਾ ਬਾਕੀ ਤੇ ਸਾਰੇ ਉਹਨੂੰ ਪਾਸਟਰ ਵੀ ਕਹੀ ਜਾਂਦੇ ਕਿਉਂਕਿ ਜਿਹਦਾ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਨਾਲ ਕੋਈ ਲਾਕਾ ਦੇਕਾ ਹੀ ਨਹੀਂ ਹੈਗਾ ਮੈਂ ਤੇ ਗਣਦਾ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦਾ ਵਿਰੋਧੀ ਬੰਦਾ ਕੋਈ ਜੋਗਾ ਟਵਾਲ ਆ ਉਹਨੇ ਪਾਸਟਰ ਹਰਪ੍ਰੀਤ ਜੀ ਦੇ ਉੱਤੇ ਬਹੁਤ ਹੀ ਗਲਤ ਤੇ ਝੂਠੇ ਬੇਬੁਨਿਆਦ ਇਲਜ਼ਾਮ ਲਾਏ ਕਿਉਂਕਿ ਉਹਦੇ ਤੇ ਕੋਈ ਬੇਈਮਾਨੀ ਤੋਂ ਖਾਤੜੀ ਦੇ ਕੋ ਪਰਚੇ ਪਰਚੇ ਹੋਏ ਆ ਟਵਾਲ ਦੇ ਉੱਤੇ ਉਹ ਬਲੇਮੇ ਕਰ ਰਹੀ ਇਹ ਪਰਚੇ ਜਿਹੜੇ ਹਰਪ੍ਰੀਤ ਦਿਓਲ ਨੇ ਕਰਾਏ ਆ ਜਿਹੜਾ ਕਿ 100% ਗਲਤ ਆ ਦਿਓਲ ਜੀ ਦਾ ਦੂਰ ਤੱਕ ਉਸ ਚੀਜ਼ ਦਾ ਨਾਲ ਕੋਈ ਵਾਸਤਾ ਨਹੀਂ ਆ ਪਰ ਜਿੰਨਾ ਮੁਸੀਬਾਈਚਾਰਾ ਪਾਸਟਰ ਹਰਪ੍ਰੀਤ ਦਿਓਲ ਜੀ ਨਾਲ ਜੁੜਿਆ ਹੋਇਆ ਜਦੋਂ ਦੀ ਉਹਨਾਂ ਨੇ ਇਹ ਨਿਊਜ਼ ਦੇਖੀ ਆ ਉਹ ਬਹੁਤ ਪਰੇਸ਼ਾਨ ਤੇ ਦੁਖੀ ਆ ਫਿਰ ਸਾਰਿਆਂ ਨੇ ਇਕੱਠ ਕਰਕੇ ਅੱਜ ਐਸਐਸਪੀ ਸਾਹਿਬ ਕੋਲ ਇੱਕ ਦਖਾਸਤ ਦਿੱਤੀ ਆ ਵੀ ਜੇ ਇਹੋ ਜਿਹੇ ਦਰਿੰਦੇ ਬੰਦਿਆਂ ਨੂੰ ਨਾਂ ਨਾ ਪਾਵਾਂਗੇ ਆਪਾਂ ਤੇ ਪਰ ਆਉਣ ਵਾਲਾ ਸਮਾਂ ਜਿਹੜਾ ਸਾਡੇ ਸਾਰਿਆਂ ਲਈ ਠੀਕ ਨਹੀਂ ਹੋਊਗਾ ਔਰ ਅਖੀਰ ਤੇ ਵੈਸੇ ਸਾਨੂੰ ਐਸਐਸਪੀ ਸਾਹਿਬ ਨੇ ਬਹੁਤ ਹੀ ਵਧੀਆ ਰਿਸਪਾਂਸ ਦਿੱਤਾ ਉਹਨਾਂ ਨੇ ਕੋਈ ਗੱਲ ਨਹੀਂ ਤੁਹਾਨੂੰ ਇਹੋ ਜੀ ਚੀਜ਼ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ ਉੱਤੇ ਕਾਨੂੰਨੀ ਕਾਰਵਾਈ ਹੋਊਗੀ ਬਟ ਫਿਰ ਵੀ ਮੈਂ ਸਮੂਹ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜੇ ਤੇ ਇਹੋ ਜੇ ਦਰਿੰਦੇ ਦੇ ਖਿਲਾਫ ਨਾ ਕੋਈ ਕਾਰਵਾਈ ਹੋਈ ਤੇ ਫਿਰ ਮੁਸੀਬਾ ਹੀ ਚੜਾ ਸਾਡਾ ਰੋਡ ਦੇ ਉੱਤੇ ਆਉਣ ਲਈ ਵੀ ਮਜਬੂਰ ਹੋਗਾ ਮੈਂ ਪਾਸਟਰ ਤਰਮਿੰਦਰ ਬਾਜਵਾ 35 ਕੋਸਟਲ 크ਰਿਸਚਨ ਪ੍ਰਬੰਧਕ ਕਮੇਟੀ ਪ੍ਰਧਾਨ ਖੋਜੇਵਾਲ ਅੱਜ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਜੋਗਾ ਸਿੰਘ ạtਵਾਲ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਹਰਪ੍ਰੀਤ ਦੇਵੋਲ ਜੀ ਦੇ ਨਾਮ ਨੂੰ ਲੈ ਕੇ ਖਰਾਬ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਅਤੇ ਮੀਡੀਆ ਦੇ ਰਾਹੀਂ ਉਹਨੇ ਕਾਫੀ ਗਲਤ ਗੱਲਾਂ ਉਹ ਕਰ ਰਿਹਾ ਆ ਅੱਜ ਨੂੰ ਅਸੀਂ ਅੱਜ ਦੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦੇ ਆ ਕਿ ਜੋਗਾ ਸਿੰਘ ạtਵਾਲ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰੌਣ ਦੇ ਲਈ ਅੱਜ ਐਸਐਸਪੀ ਸਾਹਿਬ ਜੀ ਦੇ ਕੋਲ ਪਹੁੰਚੇ ਔਰ ਐਸਐਸਪੀ ਸਾਹਿਬ ਜੀ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਔਰ ਉਹਨਾਂ ਨੇ ਕਿਹਾ ਕਿ ਜੋ ਵੀ ਬੰਦੀ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਉਹਦੇ ਤੇ ਕਰੂਗੇ ਔਰ ਇਹ ਸਭ ਕੁਛ ਜੋਗਾ ਸਿੰਘ ਜਿਹੜਾ اٹਵਾਲ ਹੈ ਉਹ ਸਿਰਫ ਆਪਣੇ ਆਪ ਨੂੰ ਫੇਮਸ ਕਰਨ ਦੇ ਲਈ ਆਪਣਾ ਨਾਮ ਉੱਚਾ ਕਰਨ ਦੇ ਲਈ ਤੇ ਉਹ ਚਾਹੁੰਦਾ ਹੈ ਕਿ ਮੈਨੂੰ ਗਨਮੈਨ ਵਗੈਰਾ ਮਿਲ ਜਾਣ ਮੈਂ ਕੁਛ ਨਾ ਕੁਛ ਆਪਣਾ ਟੌਰ ਬਣਾ ਲਵਾ ਉਹ ਟੌਰ ਬਣਾਉਣ ਦੇ ਮਾਰੇ ਇਹ ਸਾਰਾ ਕੁਝ ਕਰ ਰਿਹਾ ਔਰ ਪਾਸਟਰ ਜੀ ਦਿਓਲ ਸਾਹਿਬ ਦੀ ਸ਼ਬੀ ਨੂੰ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਕਰ ਰਿਹਾ ਸੋ ਇਹ ਸਾਡਾ ਜਿਹੜਾ ਭਾਈਚਾਰ ਆਇਆ 크ਰਿਸਚੀਅਨ ਭਾਈਚਾਰਾ ਲੱਖਾਂ ਲੋਕ ਜੁੜੇ ਹੋਏ ਆ ਕੋਜਵਾਲ ਚਰਚ ਦੇ ਨਾਲ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਬਨਦੀ ਕਾਨੂੰਨਿਕ ਕਾਰਵਾਈ ਉਹਦੀ ਕਾਰਵਾਈ ਜਾਏਗੀ ਸੰਗਟਵਾਲ ਨਾਂ ਦਾ ਵਿਅਕਤੀ ਜਿਹੜਾ ਇਹ ਚਰਚ ਬਚਾਓ ਮੋਰਚੇ ਦਾ ਜਿਹੜਾ ਬੰਦਾ ਨਹੀਂ ਹੈਗਾ ਇਹ ਚਰਚਾਂ ਤੋੜ ਰਿਹਾ ਜੀ ਇਸ ਵੇਲੇ ਸਾਰੇ ਇਹਦੀ ਜਿਹੜੀ ਗਤੀਵਿਧੀਆਂ ਨਾ ਉਹ 크੍ਰਿਸਚੀਅਨ ਕਮਿਊਨਿਟੀ ਦੇ ਖਿਲਾਫ ਹੈਗੀਆਂ ਜੀ ਕੋਈ ਵੀ ਇਹਨੇ 크੍ਰਿਸਚੀਅਨ ਕਮਿਊਨਿਟੀ ਦੇ ਪੱਖ ਵਿੱਚ ਅਜੇ ਤੱਕ ਕੋਈ ਵੀ ਕੰਮ ਨਹੀਂ ਕੀਤਾ ਔਰ ਪਵਿੱਤਰ ਬਾਈਬਲ ਨੂੰ ਇੱਕ 150 ਵਾਲੀ ਕਿਤਾਬ ਦੱਸਦਾ ਪਿਆ ਔਰ ਜਿੰਨੇ ਵੀ ਪਰਮੇਸ਼ਰ ਦੇ ਸੇਵਕਾ ਉਹਨਾਂ ਦੇ ਖਿਲਾਫ ਹੀ ਕੰਮ ਕਰ ਰਿਹਾ ਬੰਦਾ ਔਰ ਇਹ ਬੰਦਾ 크੍ਰਿਸਚੀਅਨ ਕੌਮ ਦਾ ਬੰਦਾ ਨਹੀਂ ਹੈਗਾ ਜੀ ਇਹਦੀਆਂ ਸਾਰੀਆਂ ਜਿਹੜੀਆਂ ਗਤੀਵਿਧੀਆਂ ਉਹ 크੍ਰਿਸਚੀਅਨ ਕਮਿਊਨਿਟੀ ਦੇ ਖਿਲਾਫ ਔਰ ਔਰ ਸਮੂਹ ਭਾਈਚਾਰਾ ਇਸ ਗੱਲ ਦੇ ਉੱਤੇ ਬਹੁਤ ਇਤਰਾਜ਼ ਕਰ ਰਿਹਾ ਔਰ ਐਸਐਸਬੀ ਦੀ ਸਾਹਮਣੇ ਅੱਜ ਸਾਡੇ ਔਰ ਇਸ ਤੇ ਬਹੁਤ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਬਹੁਤ ਸਖਤ ਕਾਰਵਾਈ ਹੋਵੇਗੀ ਇਸ ਬੰਦੇ ਦੇ ਉੱਤੇ ਐਕਚੁਅਲੀ ਇਹ ਬੰਦਾ ਫੇਮ ਲੈਣਾ ਚਾਹੁੰਦਾ ਹੈ ਪਾਸਟਰ ਦਿਓਲ ਜੀ ਦਾ ਇਹਨੇ ਨਾਮ ਲਿਆ ਜੀ ਔਰ ਪਾਸਟਰ ਦਿਓਲ ਜੀ ਦਾ ਇਸ ਕੇਸ ਦੇ ਨਾਲ ਕੋਈ ਵੀ ਤਾਲੁਕਾਤ ਨਹੀਂ ਹੈ ਜੀ ਉਹਨਾਂ ਇਥੋਂ ਤੱਕ ਇਸ ਗੱਲ ਸਾਡੇ ਧਿਆਨ ਵਿੱਚ ਹੀ ਨਹੀਂ ਹੈਗੀ ਜੀ